ਦਨੇ। ਆਹ ਦੇਖ ਲਓ ਤੁਸੀਂ, ਬਹੁਤ ਸੋਹਣਾ ਜਿਹੜਾ ਹੈਗਾ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਹੈ। ਆਹ ਦੇਖ ਲਓ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਲਾਲਿਆਣੇ ਦੇ ਵਿੱਚ ਪਹੁੰਚੇ ਸੀਗੇ ਤੇ ਬਾਈ ਦੇ ਘਰੇ ਜਿਹੜੇ ਜਾਨਵਰ ਰੱਖੇ ਹੋਏ ਆ, ਮੈਂ ਇੱਕ ਵਾਰੀ ਉਹ ਦਿਖਾਦਾ। ਇੱਧਰ ਬਾਈ ਕੋਲੇ ਬੱਕਰੀਆਂ ਵੀ ਰੱਖੀਆਂ ਹੋਈਆਂ ਆਈਆਂ। ਬੱਕਰੀਆਂ ਦਾ ਕੰਮ ਜਿਵੇਂ ਪੰਜਾਬ ਦੇ ਵਿੱਚ ਬਹੁਤ ਰੁਝਾਨ ਫੜਿਆ ਹੋਇਆ ਇਹਨੇ। ਤੇ ਬਾਕੀ ਮੇਨ ਵੀਡੀਓ ਜਿਵੇਂ ਆਪਾਂ ਦੱਸੀਏ ਵੀ ਇਸ ਗਾਂ ਦੀ ਰਹੂਗੀ। ਤੇ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਵਾਉਣੀ ਹੈ, ਕੀ ਡਿਟੇਲ ਰਹਿੰਦੀ ਹੈ ਇਸ ਗਾਂ ਦੀ, ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੋਗੇ?
ਸੁਖਮੰਦਰ ਸਿੰਘ ਨਾਮ ਆ ਜੀ।
ਠੀਕ ਹੈ ਜੀ। ਤੇ ਪਿੰਡ?
ਪਿੰਡ ਲਾਲਿਆਣਾ ਜੀ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਇਹਨੂੰ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਠੀਕ ਹੈ ਜੀ। ਤੇ ਤਲਵੰਡੀ ਸਾਬੋ ਤੋਂ ਜੇ ਗੱਲ ਕਰੀਏ ਆਪਾਂ, ਛੇ ਕਿਲੋਮੀਟਰ ਦੂਰੀ ਤੇ ਹੋਊਗਾ।
ਤਲਵੰਡੀ ਸਾਬੋ ਛੇ ਕਿਲੋਮੀਟਰ ਹੈ ਜੀ।
ਠੀਕ ਹੈ ਬਾਈ ਜੀ। ਜਿਵੇਂ ਮੈਂ ਦੇਖਿਆ ਬਾਈ ਜੀ, ਘਰੇ ਆਇਆ ਜਦੋਂ ਮੈਂ ਹਨਾ, ਤੇ ਤੁਹਾਡੇ ਕੋਲ ਇੱਕੋ ਇੱਕ ਇਹ ਵਹਿੜ ਹੈ?
ਹਾਂਜੀ।
ਤੇ ਜਿਹੜੇ ਬਾਕੀ ਪਹਿਲਾਂ ਜਿਹੜੇ ਪਸ਼ੂ ਰੱਖੇ ਸੀਗੇ, ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਉਹ ਸੇਲ ਕਰਤੇ, ਉਹਦਾ ਰੀਜ਼ਨ ਕੀ ਹੈ ਜੀ?
ਹਾਂਜੀ ਹਾਂਜੀ, ਪਹਿਲਾਂ ਛੇ ਸੱਤ ਪਸ਼ੂ ਸੀਗੇ ਜੀ, ਸੇਲ ਕਰਤੇ।
ਠੀਕ ਹੈ।
ਦੋ ਬੱਚੇ ਆ ਜੀ, ਉਹ ਬਾਹਰ ਆ।
ਅੱਛਾ ਜੀ।
ਆਪਾਂ ਬਾਹਰ ਜਾਣਾਗੇ ਜੀ ਹੁਣ।
ਠੀਕ ਹੈ।
ਹਾਂਜੀ। ਤੇ ਇੱਕ ਹੀ ਬੈਡ ਰਹਿ ਗਈ ਜੀ ਵਿੱਚ ਹਾਂਜੀ।
ਇਕੱਲੀ ਵਹਿੜ ਰਹਿ ਗਈ। ਠੀਕ ਹੈ। ਤੇ ਇਹ ਆਪਾਂ ਵਹਿੜ ਦੀ ਜੀ ਗੱਲ ਕਰੀਏ ਬਾਈ ਜੀ, ਕਿੰਨੇ ਕੁ ਦਿਨ ਲੈ ਜੂਗੀ ਸੂਣ ਦੇ?
ਇਹ ਪੰਜ ਛੇ ਦਿਨ ਰਹਿੰਦੇ ਆ ਜੀ ਇਹਦੇ।
ਤੇ ਕਿੰਨਵੇਂ ਸੂਏ ਸੂਣੇ ਨੇ?
ਇਹਨੇ ਪਹਿਲੇ ਸੂਏ ਸੂਣਾ ਜੀ।
ਪਹਿਲੇ ਸੂਏ।
ਹਾਂਜੀ।
ਠੀਕ ਹੈ ਜੀ। ਲੈ, ਕਿੰਨਾ ਕੁ ਦੁੱਧ ਪਾ ਦੂਗੀ ਤੁਹਾਡੇ ਐਸਟੀਮੇਟ ਦੇ ਮੁਤਾਬਕ?
ਦੁੱਧ ਦੇਖੋ ਜੀ, ਪੱਚੀ ਛੱਬੀ ਲੀਟਰ ਦੇ ਦੂ ਜੀ।
ਠੀਕ ਹੈ ਜੀ। ਤੇ ਇਹ ਆਪ ਕਿਹੜੇ ਸੀਮਨ ਦੀ ਆ?
ਆਪ ਜੀ ਇਹ ਪਤਾ ਨਹੀਂ ਕਿਹੜੇ ਦੀ ਹੈ ਜੀ।
ਅੱਛਾ ਜੀ। ਤੇ ਇਹ ਤੁਹਾਨੂੰ ਪਤਾ ਜੀ ਵੀ ਆਪ ਕਿਹੜੇ ਸੀਮਨ ਦੀ ਹੈ ਜੀ ਇਹ?
ਏ ਬੀ ਐਸ ਦੀ ਹੈ ਜੀ।
ਏ ਬੀ ਐਸ ਦੇ ਸੀਮਨ ਦੀ।
ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਆਪਾਂ ਤੋਰ ਕੇ ਦਿਖਾਉਂਗੇ ਤੇ ਫਿਰ ਆਪਾਂ ਇਹਦਾ ਮੁੱਲ ਵੀ ਪਤਾ ਕਰਾਂਗੇ। ਪਹਿਲਾਂ ਤੋਰ ਕੇ ਦਿਖਾ ਦਿਓ ਜੀ।
ਠੀਕ ਹੈ।
ਤੇ ਮਿੱਤਰੋ, ਜੇ ਗੱਲ ਕਰੀਏ ਨਾ ਬਹਿੜ ਦੀ ਹਨਾ, ਬਹਿੜ ਦਾ ਕੱਦ ਤੁਸੀਂ ਇਹ ਦੇਖ ਲਓ, ਚੰਗੀਆਂ ਕੱਦਾਂ ਦੇ ਵਿੱਚ ਹੀ ਆਉਂਦਾ ਹੈਗਾ। ਤੇ ਬਾਕੀ ਜਾਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਚੰਗੀ ਆ। ਮੂੰਹ ਦੀ ਦੇਖ ਲਓ ਤੁਸੀਂ, ਬਹੁਤ ਸੋਹਣੀ ਆ, ਪਹਿਲੇ ਸੂਏ ਸੂਣਾ। ਤੇ ਥੱਲੋਂ ਆਰਡਰ ਦੀ ਵੀ ਕੁਆਲਿਟੀ ਆਪਾਂ ਚੈੱਕ ਕਰਵਾ ਦਿੰਦੇ ਆ। ਆਹ ਦੇਖ ਲਓ ਤੁਸੀਂ, ਬਹੁਤ ਸੋਹਣਾ ਜਿਹੜਾ ਹੈਗਾ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਹੈ। ਆਹ ਦੇਖ ਲਓ ਤੁਸੀਂ। ਇਹ ਲੈ ਜਾਓ ਬਾਈ ਜੀ, ਇੱਧਰ ਗਾਹਾਂ ਲੈ ਜਾਓ ਲੰਮੀ। ਤੇ ਰੰਗ ਹੈ ਜਿਹੜਾ ਉਹ ਰੰਗ ਬਹੁਤ ਸੋਹਣਾ, ਸ਼ਾਹ ਕਾਲਾ ਰੰਗ ਤੇ ਚਿੱਟਾ ਡੱਬ ਜਿਹੜਾ ਹੈਗਾ ਉਹ ਬਹੁਤ ਸੋਹਣਾ। ਬਾਕੀ ਇਹ ਦੇਖ ਲਓ, ਕੁਆਲਿਟੀ ਚੈੱਕ ਕਰ ਲਓ, ਥਣ ਵੀ ਚੰਗਾ ਲੱਗਿਆ ਹੋਇਆ। ਤੇ ਹਜੇ ਬਾਈ ਜੀ ਕਿੰਨੇ ਦਿਨ ਦੱਸੇ ਸੀਗੇ ਲੈ ਜੂਗੀ? ਜਿਵੇਂ ਲੈ ਜੂਗੀ ਠੀਕ ਆ, ਠੀਕ ਆ।
ਪੰਜ ਛੇ ਦਿਨ ਰਹਿ ਜੂ ਜੀ। ਪੰਜ ਛੇ ਦਿਨ ਰਹਿੰਦੇ ਆ ਜੀ ਇਹਦੇ।
ਪੰਜ ਛੇ ਦਿਨ ਰਹਿੰਦੇ ਆ ਹਜੇ ਸੂਣ ਦੇ। ਇਹ ਲੈ ਜਾਓ, ਲੈ ਜਾਓ। ਆਹ ਦੇਖ ਲਓ ਤੁਸੀਂ, ਮਤਲਬ ਮਾੜਾ ਮਾੜਾ ਸਿੰਗ ਜਾ ਆਇਆ ਹੋਇਆ। ਤੇ ਬਾਕੀ ਮੂੰਹ ਦੀ ਕੰਨਾਂ ਦੀ ਬਹੁਤ ਸੋਹਣੀ ਆ, ਐ ਨਹੀਂ ਹੈਗਾ ਵੀ ਕਿਸੇ ਪਾਸੇ ਹੱਥ ਧਰਾਉਂਦੀ ਆ। ਆਹ ਦੇਖੋ, ਜਿਵੇਂ ਬਾਈ ਨੇ ਆਖਿਆ ਹਨਾ ਵੀ ਦੁੱਧ ਦੁੱਧ ਜਿਵੇਂ ਇਹ ਨਸਲ ਦੇ ਥੱਲੇ ਦੁੱਧ ਤਾਂ ਹੁੰਦਾ ਹੀ ਹੁੰਦਾ। ਦੇਖ ਲਓ, ਬਹੁਤ ਸੋਹਣੀ ਆ, ਚੈੱਕ ਕਰਿਓ। ਹੁਣ ਮੂੰਹ ਦੀ ਸ਼ੇਪ ਵੀ ਮੈਂ ਤੁਹਾਨੂੰ ਚੈੱਕ ਕਰਵਾ ਦੇਣਾ। ਆਹ ਦੇਖੋ, ਮੂੰਹ ਦੀ ਫੇਸ ਦੀ ਕੁਆਲਿਟੀ ਹੈ ਜਿਹੜੀ, ਹਜੇ ਤਾਂ ਨਵਾਈ ਧਵਾਈ ਨਹੀਂ ਹੈਗੀ। ਜੇ ਨਵਾਈ ਧਵਾਈ ਹੁੰਦੀ ਨਾ ਹਜੇ ਹੋਰ ਬਹੁਤ ਸੋਹਣੀ ਦਿਖਾਈ ਦੇਣਾ ਸੀਗਾ। ਅੱਛਾ ਬਾਈ ਜੀ, ਜਿਵੇਂ ਆਪਾਂ ਗੱਲ ਕਰੀਏ ਇਹਦਾ ਰੇਟ, ਰੇਟ ਕਿੰਨਾ ਕਰਦੇ ਹੋ ਫਿਰ?
ਰੇਟ ਡੇਢ ਲੱਖ ਜੀ।
ਤੇ ਜਮਾ ਕੋਈ ਮਾਨ ਤਾਨ ਦਿਓਗੇ ਕਿੰਨੇ?
ਮਾਨ ਤਾਨ ਦੇ ਦਾਂਗੇ ਜੀ।
ਕਿੰਨੇ ਦੀ?
ਚਾਲੀ ਕੁ ਦੀ ਦੇ ਦਾਂਗੇ ਜੀ।
ਚਾਲੀ ਦੀ।
ਹਾਂਜੀ।
ਠੀਕ ਆ। ਦੁੱਧ ਵੀ ਪਹਿਲੇ ਸੂਏ ਪਾ ਦੂਗੀ ਪੱਚੀ ਕਿਲੋ?
ਹਾਂਜੀ।
ਜਮਾ ਫਿਕਸ ਹੀ ਦੱਸ ਦਿਓ।
ਫਿਕਸ ਹੀ ਹੈ ਜੀ।
ਜਮਾ ਕਰ ਦਿਓ ਟਾਟਾ ਬਾਟਾ।
ਹੋਰ ਮਾਣ ਤਾਣ ਕਰ ਲਾਂਗੇ ਜੀ।
ਹੈ ਮਾਨਤਾਨ ਕਰ ਦੂੰਗੇ?
ਹਾਂਜੀ।
ਠੀਕ ਹੈ ਜੀ, ਤੇ ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਸੌ ਚੌਵੀ ਬਾਈ ਤਿੰਨ ਸੌ ਚਾਰ।
ਠੀਕ ਹੈ ਜੀ। ਅਠਾਨਵੇਂ ਸੱਤ ਸੌ ਚੌਵੀ ਬਾਈ ਤਿੰਨ ਸੌ ਚਾਰ।
ਤਿੰਨ ਸੌ ਚਾਰ ਜੀ। ਹਾਂਜੀ।
ਠੀਕ ਆ ਬਾਈ ਜੀ, ਧੰਨਵਾਦ। ਲੈ ਵੀ ਮਿੱਤਰੋ ਹਨਾ, ਬਾਕੀ ਮੌਕੇ ਤੇ ਜਿਹੜੀ ਗੱਲ ਹੈਗੀ ਵੀ ਹੋ ਜੂਗੀ, ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਬਹਿੜ ਨੂੰ ਚੈੱਕ ਕਰਿਓ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।
ਜੋਗੀ ਵਾਲਿਆਂ ਦੇ।